ਨਾਮ ਹੈ ਜੀ, ਕਿਹੜੇ ਆਪਣਾ ਯੂਨੀਅਨ ਹੈ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ।
ਇਹ ਕੀ ਕਾਰਨ ਹੋਇਆ ਜਿਹੜਾ ਕਿ ਆਨੰਦਗੜ੍ਹ ਥਾਣੇ ਮੂਹਰੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਕਿ ਕਣਕ ਮੱਚ ਗਈ ਸੀ?
ਦੇਖੋ, ਜਿਹੜਾ ਆਨੰਦਗੜ੍ਹ ਥਾਣੇ ਮੂਹਰੇ ਧਰਨਾ ਲੱਗਿਆ, ਉਹਦੇ 'ਚ ਤੁਹਾਨੂੰ ਸਭ ਨੂੰ ਪਤਾ ਵੀ ਬਹੁਤ ਬੁਰੀ ਤਰ੍ਹਾਂ ਪਰਸੋਂ ਸ਼ਾਮ ਨੂੰ ਬਿਜਲੀ ਸ਼ਾਰਟ ਹੋਣ ਕਰਕੇ ਅੱਗ ਲੱਗੀ ਹੈ। ਅੱਗ ਦੀ ਇੰਨੀ ਭਿਆਨਕਤਾ ਸੀ ਵੀ ਵੇਖਦੇ ਵੇਖਦੇ ਹੀ ਪ੍ਰਭਾਵ ਤਾਂ ਵੱਡਾ ਸੀ ਵੀ ਸੌ ਏਕੜ ਦੇ ਨੇੜੇ ਮਰ ਗਈ। ਪਰ ਕੱਲ੍ਹ ਜਦੋਂ ਠੋਸ ਰਿਪੋਰਟ ਕਰੀ ਆਪਾਂ, ਅਸੀਂ ਵੀ ਜਾ ਕੇ ਆਪਦਾ ਸਰਵੇ ਕੀਤਾ ਤੇ ਬਕਾਇਦਾ ਮਾਲ ਮਹਿਕਮੇ ਨੇ ਆਪਦੀ ਗਿਰਦਾਵਰੀ ਕਰਕੇ ਉਹਦੇ 'ਚ ਪੰਜਾਹ ਏਕੜ ਲਗਭਗ, ਕਿਉਂਕਿ ਪੰਜਾਹ ਏਕੜ ਕੁਛ ਕਨਾਲਾਂ ਮਰਲੇ ਹੈ ਲਗਭਗ, ਮੈਂ ਤਾਂ ਕਹਿਣਾ ਵੀ ਉਹ ਪੂਰੀ ਤਰ੍ਹਾਂ ਨੁਕਸਾਨ ਹੋ ਗਿਆ ਕਿਸਾਨ ਦਾ ਸੌ ਪਰਸੈਂਟ। ਜੋ ਆਨੰਦਗੜ੍ਹ ਥਾਣੇ ਮੂਹਰੇ ਸਾਡੀ ਮੰਗ ਸੀ, ਕਿਉਂਕਿ ਐਕਟ ਇਹ ਕਹਿੰਦਾ ਜੇ ਦਸ ਰੁਪਏ ਤੋਂ ਵੱਧ ਵੀ ਜੇ ਅੱਗ ਨਾਲ ਸੜ ਕੇ ਕੋਈ ਨੁਕਸਾਨ ਹੋ ਗਿਆ, ਉਹਦੇ ਤੇ ਚਾਰ ਸੌ ਪੈਂਤੀ ਧਾਰਾ ਲਾ ਕੇ ਤੁਰੰਤ ਮੁਕੱਦਮਾ ਦਰਜ ਕਰਨਾ ਹੁੰਦਾ ਪੁਲਿਸ ਨੇ। ਉਦੋਂ ਗਾਹਾਂ ਕੌਣ ਜ਼ਿੰਮੇਵਾਰ ਬਣਦਾ? ਇਹਦੇ 'ਚ ਸਾਫ਼ ਆ ਵੀ ਬਿਜਲੀ ਵਿਭਾਗ ਜ਼ਿੰਮੇਵਾਰ ਬਣਦਾ। ਬਿਜਲੀ ਦੇ ਸ਼ਾਰਟ ਕਾਰਨ ਤਾਰਾਂ ਲੱਗੀਆਂ ਤੇ ਉਹ ਸ਼ਰੇਆਮ ਹੀ ਜਿਹੜੇ ਬਿਜਲੀ ਦੇ ਅਧਿਕਾਰੀ ਉਹਨੂੰ ਕੰਡਮ ਕਰੀ ਜਾਂਦੇ ਆ। ਜਦੋਂ ਕੋਈ ਸਾਡੇ ਵੱਲੋਂ ਸਾਡਾ ਕਿਸਾਨ ਜਿਹੜਾ ਪੀੜਤ ਹੈ, ਜਿਹਦੀਆਂ ਇੰਨੀਆਂ ਆਸਾਂ ਲਾਈਆਂ ਹੋਈਆਂ ਸੀਗੀਆਂ, ਉਹ ਜਦੋਂ ਆਪਾਂ ਕੰਬਾਈਨ ਵੱਢਣ ਤੋਂ ਪਹਿਲਾਂ ਪਾਸੀਆਂ ਅਸੀਂ ਆਪਦਾ ਪੂਰਾ ਨਹੀਂ ਕਰਦੇ, ਵੱਢਦੇ ਹਾਂ ਥੋੜ੍ਹਾ ਥੋੜ੍ਹਾ, ਉਹ ਕੰਮ ਕਰ ਰਿਹਾ ਸੀ, ਜਿਹਦੀ ਆਸ ਸੀ ਵੀ ਅੱਜ ਕੰਬਾਈਨ ਲਾ ਕੇ ਕੱਲ੍ਹ ਨੂੰ ਮੈਂ ਮੰਡੀ 'ਚ ਆ ਕੇ ਸੌ ਸੁਪਨੇ ਪਾਲੇ ਹੁੰਦੇ, ਤੇ ਉਹਦੇ ਵਹਿੰਦਿਆਂ ਵਹਿੰਦਿਆਂ ਹੀ ਉਹਦੇ ਸੁਪਨੇ ਚਕਨਾਚੂਰ ਹੋ ਗਏ, ਜਾਣੀ ਸੜ ਕੇ ਸੁਆਹ ਹੋ ਗਏ। ਕੱਲੀ ਅਸੀਂ ਸਮਝਦੇ ਹਾਂ ਉਹਦੀ ਕਣਕ ਨਹੀਂ ਸੜੀ ਉਹਨਾਂ ਕਿਸਾਨਾਂ ਦੀ, ਉਹਨਾਂ ਦੇ ਸੁਪਨੇ ਸੜ ਗਏ। ਕਿੰਨੇ ਉਹਨਾਂ ਨੇ ਲਾਈਆਂ ਹੋਣਗੀਆਂ ਆਸਾਂ, ਉਹਨਾਂ ਤੇ ਸਾਰਿਆਂ ਤੇ ਪਾਣੀ ਫਿਰ ਗਿਆ, ਉਹ ਵੀ ਸੁਆਹ ਹੋ ਗਿਆ। ਇਸ ਦੁੱਖ ਦਰਦ ਨੂੰ ਲੈ ਕੇ ਕੱਲ੍ਹ ਅਸੀਂ ਸਾਰਾ ਦਿਨ ਜਾਣੀ ਇਹੋ ਜਿਹੜਾ ਸਾਡਾ ਧਰਨਾ ਚੱਲੀ ਗਿਆ, ਪਰ ਉਹਦੇ ਦੌਰਾਨ ਤਹਿਸੀਲਦਾਰ ਸਾਹਿਬ ਵਿੱਚ ਹੈ, ਡੀਐਸਪੀ ਸਾਹਿਬ ਵਿੱਚ ਹੈ, ਐਸਐਚਓ ਦੋ ਤਿੰਨ ਵਿੱਚ ਨੇ, ਸਾਰਾ ਅਮਲਾ ਫੈਲਾ ਜ਼ੋਰ ਲੱਗਿਆ ਹੋਇਆ। ਇੱਧਰੋਂ ਐਸਐਸਪੀ ਸਾਹਿਬ ਵੱਲੋਂ ਵੀ ਲਗਾਤਾਰ ਰਾਬਤਾ ਰੱਖ ਕੇ ਆਪਦਾ ਨੁਮਾਇੰਦਾ ਭੇਜਿਆ ਹੋਇਆ ਸੀ, ਪਰ ਗੱਲ ਕਿਸੇ ਤਣ ਪਤਾ ਨਹੀਂ ਲਾਈ। ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ। ਦੇਖੋ ਜੀ, ਤੁਹਾਨੂੰ ਮੁਆਵਜ਼ਾ ਜਿਹੜਾ ਸਰਕਾਰ ਦੀ ਪਾਲਿਸੀ ਹੈ ਮਿਲੀ ਜਾਣਾ। ਹੁਣ ਸਰਕਾਰ ਦੀ ਪਾਲਿਸੀ ਤਾਂ ਪੰਦਰਾਂ ਹਜ਼ਾਰ, ਤੁਸੀਂ ਦੇਖੋ ਪੰਦਰਾਂ ਹਜ਼ਾਰ ਨਾਲ ਕੋਈ ਹੋ ਜੂ ਕਰ ਪੂਰਾ, ਤੇ ਕਿਸਾਨਾਂ ਦਾ ਨੁਕਸਾਨ ਕਿੰਨਾ ਹੈ ਇਹ ਅਸੀਂ ਹਕੀਕਤ ਦੇ ਵਿੱਚ ਆ, ਤੁਸੀਂ ਵੀ ਸਾਡੇ ਨਾਲੋਂ ਵੱਧ ਜਾਣੂ ਆ। ਅੱਜ ਕਣਕ ਦਾ ਝਾੜ ਸਾਰੇ ਜਿਵੇਂ ਨਿਕਲ ਰਿਹਾ ਬਾਈ ਤੋਂ ਚੌਵੀ ਕੁਇੰਟਲ ਤੱਕ ਔਸਤ ਕਣਕ ਦਾ ਝਾੜ ਆ ਰਿਹਾ। ਜੇ ਬਾਈ ਕੁਇੰਟਲ ਨੂੰ ਗੁਣਾ ਕਰ ਲਈਏ ਇਹਨਾਂ ਦੇ ਤੇਈ ਸੌ ਨਾਲ, ਫੇਰ ਵੀ ਪੰਜਾਹ ਹਜ਼ਾਰ ਤੋਂ ਉੱਪਰ ਕੱਲੀ ਕਣਕ ਦਾ ਬਣ ਗਿਆ। ਕਿਉਂਕਿ ਇਹਦੇ ਚ ਐਂ ਵੀ ਕੋਈ ਸ਼ੱਕ ਨਹੀਂ ਵੀ ਕੋਈ ਗੁੰਜਾਇਸ਼ ਹੈਗੀ, ਪੂਰਾ ਬਚਿਆ ਨਹੀਂ ਭੋਰਾ, ਸਾਰਾ ਕੁਛ ਸੁਆਹ ਹੋ ਗਿਆ। ਇਹ ਤੋਂ ਬਿਨਾਂ ਦਸ ਬਾਰਾਂ ਹਜ਼ਾਰ ਦੀ ਤੂੜੀ ਹੈ ਜਿਹੜੀ ਬਣਦੀ ਹੈ, ਉਹ ਪਸ਼ੂਆਂ ਨੂੰ ਕੀ ਪਾਊਗਾ ਉਹ, ਇਹ ਉਦੋਂ ਵੀ ਵੱਡੀ ਗੱਲ ਹੈ। ਸੋ ਇਸ ਕਰਕੇ ਨੁਕਸਾਨ ਸੱਠ ਤੋਂ ਪੈਂਹਠ ਹਜ਼ਾਰ ਦਾ ਹੋ ਗਿਆ। ਪਰ ਉਹ ਜੇ ਕੋਈ ਕਹੇ ਪੰਦਰਾਂ ਹਜ਼ਾਰ ਲੈ ਕੇ ਤੂੰ ਸਬਰ ਕਰ ਲਾ, ਠੀਕ ਹੈ, ਸਬਰ ਕਰਨਾ ਪੈਂਦਾ, ਪਹਿਲਾਂ ਵੀ ਸਾਨੂੰ ਸਬਰ ਕਰਦੇ ਆ, ਹੁਣ ਉਦੋਂ ਪਹਿਲਾਂ ਗੜੇਮਾਰੀ ਹੋਈ, ਉਹਦਾ ਉਹਦਾ ਪੰਦਰਾਂ ਦੇਣ ਨੂੰ ਵੀ ਤਿਆਰ ਨਹੀਂ। ਸੋ ਇਸ ਕਰਕੇ ਸਾਡੀ ਇਹਦੇ ਚ ਮੰਗ ਹੈ, ਕਿਉਂਕਿ ਇਹ ਬਕਾਇਦਾ ਧਾਰਾ ਹੀ ਹੈਗੀ ਹੈ, ਅੱਡ ਕਾਨੂੰਨ ਬਣਿਆ ਹੋਇਆ ਵੀ ਜੇ ਅੱਗ ਲੱਗ ਕੇ ਕਾਰਨ ਕੋਈ ਇਹੋ ਜਿਹਾ ਬਣਦਾ, ਉਹਦਾ ਪੂਰਾ ਮੁਆਵਜ਼ਾ ਵੀ ਦੇਵੇ, ਜਿਹੜਾ ਵਿਭਾਗ ਜ਼ਿੰਮੇਵਾਰ ਦਾ ਬਣਦਾ ਉਹਦੇ ਤੇ ਪਾਓ, ਚਾਹੇ ਸਰਕਾਰ ਆਪਦਾ ਕੋਈ ਇਸ ਦਾ ਵਿਸ਼ੇਸ਼ ਪ੍ਰਬੰਧ ਕਰੇ। ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਉਹ ਥਾਣੇ ਮੂਹਰੇ ਜਿਹੜਾ ਧਰਨਾ ਆਪਣਾ ਚੱਲਿਆ।
ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਹੈ?
ਅਸੀਂ ਕਹਿੰਦੇ ਉਹਦੀ ਭਰਪਾਈ ਕਰੋ ਪੂਰੀ ਸੱਠ ਹਜ਼ਾਰ ਦੀ, ਘੱਟੋ ਘੱਟ ਸੱਠ ਹਜ਼ਾਰ। ਜੇ ਇਹਦੇ 'ਚ ਸਾਡੀ ਕੋਈ ਹਤਕਤ ਨਹੀਂ ਹੈ, ਸਾਰੇ ਅਧਿਕਾਰੀ ਸਾਰੇ ਮੰਨਦੇ ਆ ਇਸ ਗੱਲ ਨੂੰ, ਕਿਉਂਕਿ ਇਸ ਹਕੀਕਤ ਨੂੰ ਤਾਂ ਕੋਈ ਝੁਠਲਾ ਨਹੀਂ ਸਕਦਾ। ਸੱਠ ਹਜ਼ਾਰ ਦੀ ਮੰਗ ਕਰਦੇ ਆ ਅਸੀਂ ਵੀ ਘੱਟੋ ਘੱਟ ਪੂਰਤੀ ਕਰੋ। ਅਸੀਂ ਇਹ ਵੀ ਕਿਹਾ ਸੀ ਵੀ ਸਾਨੂੰ ਕੋਈ ਆਏ ਨਹੀਂਗਾ ਵੀ ਅਸੀਂ ਹਰ ਹਾਲਤ ਪਰਚਾ ਕਰਾਉਣਾ ਹੈ, ਕਿਉਂਕਿ ਸਾਨੂੰ ਪਤਾ ਪਰਚਾ ਕਰਾ ਕੇ ਅਦਾਲਤਾਂ, ਕੋਰਟ ਕਚਹਿਰੀਆਂ ਉਹ ਵੀ ਇਹਨਾਂ ਦੀਆਂ, ਅਸੀਂ ਤਾਂ ਲੋਕਾਂ ਦੀ ਕਚਹਿਰੀ ਤੇ ਟੇਕ ਰੱਖਦੇ ਹੁੰਦੇ ਆ। ਪਰ ਘੱਟੋ ਘੱਟ ਅਸੀਂ ਕਹਿੰਦੇ ਆ ਵੀ ਪਰਚੇ ਪੁਰਚੇ ਨਾ ਕਰੋ, ਉਹਨਾਂ ਕਿਸਾਨਾਂ ਦੀ ਪੂਰਤੀ ਕਰ ਦਿਓ ਜੋ ਸੱਠ ਹਜ਼ਾਰ ਰੁਪਈਆ ਬਣਦਾ ਹੈ ਕਣਕ ਦਾ, ਉਸ ਤੋਂ ਝਾੜ ਕੱਢ ਲਓ। ਅਸੀਂ ਇੱਥੋਂ ਤੱਕ ਵੀ ਆ ਗਿਆ ਸੀ ਵੀ ਯਾਰ ਵੱਡਾ ਛੱਡ ਦਿਓ ਜੇ ਤੁਹਾਨੂੰ ਬਾਹਲਾ ਲੱਗਦਾ, ਪੰਜਾਹ ਮਣ ਦੇ ਪੂਰੇ ਕਰ ਦਿਓ, ਵੀਹ ਕੁਇੰਟਲ ਦੇ ਪੂਰੇ ਕਰ ਦਿਓ। ਅਸੀਂ ਜੇ ਤੁਹਾਨੂੰ ਐਂ ਲੱਗਦਾ ਵੀਹ ਕੁਇੰਟਲ ਨਾਲ ਵੀ ਅਸੀਂ ਕਿਸਾਨਾਂ ਨੂੰ ਸਮਝਾ ਲਾਂਗੇ ਭਾਈ ਸਬਰ ਕਰੋ। ਉਹ ਐਸੇ ਕਿਸੇ ਗੱਲ ਤੇ ਨਹੀਂ ਆਏ, ਉਹ ਪੰਦਰਾਂ ਤੋਂ ਹੀ ਹੱਲੇ ਕਦੇ ਕਦੇ ਚੱਲਵੀਂ ਗੱਲ 'ਚ ਵੀ ਕੁਛ ਇੱਧਰੋਂ ਕਰ ਦਿਆਂਗੇ ਉੱਧਰੋਂ ਕਰ ਦਿਆਂਗੇ, ਉਹ ਗੱਲਾਂ 'ਚ ਕੋਈ ਦਮ ਨਹੀਂਗਾ। ਸੋ ਇਸ ਵਾਕਈ ਇੱਕ ਤਾਂ ਅਸੀਂ ਸਰਕਾਰ ਤੋਂ ਵੀ ਮੰਗ ਕਰਾਂਗੇ ਵੀ ਇਹੋ ਜਿਹੇ ਵਿਸ਼ੇਸ਼ ਜਦੋਂ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਅੱਗਾਂ ਦੇ ਐਕਸੀਡੈਂਟ ਹੁੰਦੇ ਆ, ਇਹਨਾਂ ਵਾਸਤੇ ਵਿਸ਼ੇਸ਼ ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ ਆ।
ਬਿਜਲੀ ਬੋਰਡ ਅਧਿਕਾਰੀਆਂ ਨੂੰ ਕਦੇ ਹਦਾਇਤਾਂ ਹੁੰਦੀਆਂ ਵੀ ਜਦੋਂ ਕਣਕਾਂ ਪੱਕ ਜਾਂਦੀਆਂ ਉਦੋਂ ਜਿਹੜੇ ਕੱਟ ਲਾਉਣੇ ਹੁੰਦੇ ਕਿ ਖੇਤਾਂ ਵਾਲੀਆਂ ਮੋਟਰਾਂ ਦੇ।
ਐਤਕੀ ਦੇ ਉਲਟ ਹੋ ਰਿਹਾ ਸਗੋਂ ਬਿਜਲੀ ਮੁਲਾਜ਼ਮ ਨੇ ਜਿਹੜੇ ਥੱਲੜੇ ਉਹਨਾਂ ਦੇ ਮੈਨੂੰ ਚੌਥੇ ਪੰਜਵੇਂ ਦੀ ਗੱਲ ਹੈ, ਅਸੀਂ ਆ ਬੰਦਾ ਮੇਰਾ ਮੇਰੇ ਨਾਲ ਸੀਗਾ, ਐਸਸੀ ਨੂੰ ਵੀ ਮਿਲ ਕੇ ਗਏ ਆ, ਗੱਲ ਜ਼ਿਕਰ ਕੀਤਾ ਉਹਨਾਂ ਦਾ। ਮੈਨੂੰ ਕਈ ਜਈਆਂ ਦੇ ਫੋਨ ਆਏ ਅੱਡ ਅੱਡ ਖੇਤਰਾਂ 'ਚੋਂ ਵੀ ਪ੍ਰਧਾਨ ਜੀ ਬਿਜਲੀ ਦਾ ਨੁਕਸਾਨ ਹੋ ਸਕਦਾ, ਸਾਨੂੰ ਪਰਮਿਟ ਨਹੀਂ ਦੇ ਰਹੇ ਇਹ। ਤੇ ਦਲੀਲ ਇਹ ਦਿੰਦੇ ਆ ਵੀ ਸੋਲਰ ਬਿਜਲੀ ਆ ਜਿਹੜੀ ਆਪਾਂ ਸਸਤੀ ਪੈਂਦੀ ਆ, ਉਹ ਵਾਧੂ ਹੈ, ਸਰਪਲਸ ਹੈ, ਇਸ ਕਰਕੇ ਦਿਨੇ ਵੀ ਬਿਜਲੀ ਦਿਓ ਸਾਰਿਆਂ ਨੂੰ, ਵੀ ਸਗੋਂ ਸਾਨੂੰ ਕੱਟ ਨਹੀਂ ਲਾਉਣ ਦਿੰਦੇ। ਇਹ ਗੱਲ ਤੁਸੀਂ ਰੱਖੋ। ਮੈਂ ਇਕੱਲੇ ਫੋਨਾਂ ਤੇ ਨਹੀਂ, ਬਕਾਇਦਾ ਐਸਸੀ ਸਾਹਿਬ ਨੂੰ ਮਿਲਿਆ ਬਠਿੰਡੇ, ਆਹ ਗੱਲ ਰੱਖੀ ਹੈ ਵੀ ਤੁਸੀਂ ਆਹ ਤਾਂ ਪਹੁੰਚਾਓ, ਇਹ ਪਾਲਿਸੀ ਗਲਤ ਹੈ, ਬਹੁਤ ਵੱਡੇ ਨੁਕਸਾਨ ਹੋਣ ਜਾਣਗੇ। ਇੱਕ ਦਿਨ ਪਹਿਲਾਂ ਦੀ ਗੱਲ ਆ ਕਿ ਦਿਨ ਆਹ ਵੱਡਾ ਐਕਸੀਡੈਂਟ ਹੋ ਗਿਆ। ਤੇ ਹੁਣ ਵੀ ਉੱਥੇ ਕੱਲ੍ਹ ਐਸਡੀਓ ਵਿੱਚ ਸੀ, ਜਾਣੀ ਉਹੀ ਜਿਵੇਂ ਜਿਹੜਾ ਕਹਿਣਾ ਹੁੰਦਾ ਦਲੀਲਾਂ ਦੇਣੀਆਂ ਹੁੰਦੀਆਂ ਵੀ ਇੱਧਰੋਂ ਇੱਧਰ, ਜਦੋਂ ਕਿ ਕਿਸਾਨ ਸਾਹਮਣੇ ਖੜਾ, ਉਹਦਾ ਲਿਖਤੀ ਸਟੇਟਮੈਂਟ ਪਈ ਹੈ, ਅਚਨਚੇਤ ਸਟੇਟਮੈਂਟ ਹੈ। ਦੇਖੋ ਸਾਡੇ ਤਾਂ ਕੋਈ ਦੋਸ਼ ਲਾ ਸਕਦਾ ਵੀ ਭਾਈ ਲੀਡਰ ਤਾਂ ਗਿਣ ਮਿੱਥ ਕੇ ਬੋਲਦੇ ਆ ਇਹਨਾਂ ਗੱਲਾਂ ਤੇ। ਸਧਾਰਨ ਕਿਸਾਨ ਜਿਹੜਾ ਖੇਤ 'ਚ ਖੜਾ ਹੈ ਉਹਦੇ ਮੱਲੋ ਮੱਲੀ ਸੱਚ ਆਊਗਾ ਮੂੰਹ ਤੋਂ। ਉਹਦੀ ਸਟੇਟਮੈਂਟ ਪੜ੍ਹ ਲਓ, ਲਿਖਤੀ ਸਟੇਟਮੈਂਟ ਤੁਹਾਡੇ ਅੱਗੇ ਪੱਤਰਕਾਰ ਨੇ ਇੱਕ ਕੱਲ ਨੇ ਉਹਨੇ ਉਹਦੀ ਕਲਮਬੰਦ ਕਰੀ ਹੈ ਸਾਰੀ ਸਟੇਟਮੈਂਟ, ਉਹ ਸਾਰੀ ਲਿਖਤੀ ਲੱਗੀ। ਉਹ ਕਹਿੰਦੇ ਮੈਂ ਦੇਖ ਰਿਹਾ ਸੀ, ਬੱਲੀਆਂ ਵੱਢ ਰਿਹਾ ਸੀ, ਜਿਹੜਾ ਪਾਸਿਆਂ ਤੋਂ ਆਪਾਂ ਵੱਢਦੇ ਹੁੰਦੇ ਆ, ਮੇਰੇ ਬਹਿੰਦੇ ਬਹਿੰਦੇ ਪਹਿਲਾਂ ਛੋਟੇ ਚੰਗਾੜੇ ਡਿੱਗੇ ਆ, ਉਸ ਤੋਂ ਬਾਅਦ ਐਡਾ ਵੱਡਾ ਇੱਕ ਗਰੁੱਪ ਹੀ ਡਿੱਗਿਆ ਜਦੋਂ ਉਹਨਾਂ ਨੇ ਸੁੱਚ ਲਾਈ ਆ, ਉਹਦਾ ਫਿਰ ਇੱਕ ਬਹਿੰਦੇ ਬਹਿੰਦੇ ਹੀ ਅੱਗ ਭਾਂਬੜ ਬਣ ਗਈ, ਕਿਉਂਕਿ ਬਰੂਦ ਤਾਂ ਬਣਿਆ ਪਿਆ, ਇਸ ਕਰਕੇ ਜ਼ਿੰਮੇਵਾਰ ਬਣਦੇ ਆ।
ਇੱਕ ਮੌਜੂਦਾ ਸਰਕਾਰ ਦਾ ਕਹਿੰਦਾ ਤੇ ਹਲਕਾ ਇੰਚਾਰਜ ਵੀ ਗਿਆ ਸੀਗਾ, ਚੇਅਰਮੈਨ ਹੈ ਜਿਹੜੇ, ਉਹਨਾਂ ਦਾ ਵੀ ਘਿਰਾਓ ਕੀਤਾ ਗਿਆ ਸੀਗਾ ਕੱਲ੍ਹ।
ਉਹ ਤਾਂ ਉਦੋਂ ਬਾਅਦ ਫਿਰ ਜਿਹੜੇ ਇਹ ਜਾਂਦੇ ਹੁੰਦੇ ਹਮਦਰਦੀ ਜਿੱਤਣ, ਕਿਉਂਕਿ ਇਹ ਤਾਂ ਸਗੋਂ ਜਦੋਂ ਇਸ ਕਿਸਮ ਦੀਆਂ ਵੱਡੀਆਂ ਲੋਕਾਂ ਤੇ ਮਾਰਾਂ ਪੈਂਦੀਆਂ, ਉਹਦੇ ਚੋਂ ਵੋਟਾਂ ਭਾਲਦੇ ਆ। ਨਕਲੀ ਜਿਹੜੇ ਮਗਰਮੱਛੇ ਹੰਝੂ ਕਹਿੰਦੇ ਹੁੰਦੇ ਆ ਜਿਹਨੂੰ ਆਪਾਂ, ਉਹ ਵਹਾਉਣ ਜਾਂਦੇ ਆ। ਗਿਆ ਚੇਅਰਮੈਨ ਜਿਹੜਾ ਹਲਕਾ ਇੰਚਾਰਜ ਉੱਥੇ ਲਾਇਆ ਹੋਇਆ ਜਤਿੰਦਰ ਭੱਲਾ ਉੱਥੇ, ਪਰ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਤੂੰ ਸਰਕਾਰ ਦਾ ਨੁਮਾਇੰਦਾ, ਉਹਨਾਂ ਨੇ ਘੇਰ ਲਿਆ, ਦਸ ਵਜੇ ਤੱਕ ਘੇਰੀ ਰੱਖਿਆ। ਤੇ ਉਦੋਂ ਗਾਹਾਂ ਇਹ ਦੇਖੋ ਇਹਨਾਂ ਦੀ ਚਲਾਕੀ, ਲੋਕ ਵਿਸ਼ਵਾਸ ਕਿਵੇਂ ਕਰਨ? ਇੱਕ ਪਾਸੇ ਪ੍ਰਸ਼ਾਸਨ ਗੱਲਬਾਤ ਚਲਾਈ ਜਾਂਦਾ ਹੈ, ਦੂਜੇ ਪਾਸੇ ਜਤਿੰਦਰ ਭੱਲੇ ਨੂੰ ਬਾਣਾ ਬਿਜਲੀ ਕੱਢ ਕੇ ਲੈ ਗਿਆ। ਸੋ ਐਂ ਧੋਖੇਬਾਜ਼ੀ ਵੀ ਕਰਦੇ ਆ, ਭਲਾ ਇਹਨਾਂ ਤੇ ਵਿਸ਼ਵਾਸ ਕੋਈ ਕਿਵੇਂ ਕਰੇ? ਨਹੀਂ, ਸਰਕਾਰ ਦਾ ਨੁਮਾਇੰਦਾ ਉਹ ਸਰਕਾਰ ਨਾਲ ਗੱਲ ਕਰੇ। ਮੌਕੇ ਤੇ ਲੋਕਾਂ ਦੀ ਹਮਦਰਦੀ ਨੂੰ ਦੇਖਦਿਆਂ ਹੋਇਆ, ਜੇ ਸੱਚਮੁੱਚ ਹਮਦਰਦੀ ਪ੍ਰਗਟਾਉਣੀ ਗਿਆ ਫਿਰ ਲੋਕਾਂ ਦੇ ਨਾਲ ਖੜੇ, ਭੱਜਣ ਦੀ ਕੀ ਲੋੜ ਹੈ? ਸਰਕਾਰ ਆਪੇ ਆਊਗੀ, ਸਰਕਾਰ ਦਾ ਨੁਮਾਇੰਦਾ। ਸੋ ਇਸ ਕਰਕੇ ਇਹਦੇ ਚੋਂ ਗੱਲ ਨਿਕਲਦੀ ਹੈ ਵੀ ਇਹ ਨਕਲੀ ਹੇਜ ਜਤਾਉਂਦੇ ਆ।
ਜਿਹੜੇ ਖੇਤੀਬਾੜੀ ਮੰਤਰੀ ਹੈ, ਇੱਥੋਂ ਦੇ ਉਮੀਦਵਾਰ ਵੀ ਹੈ, ਉਹ ਚੋਣ ਪ੍ਰਚਾਰ ਤਾਂ ਕਰਦੇ ਫਿਰਦੇ, ਪਰ ਕਿਸਾਨਾਂ ਕੋਲੇ ਹਜੇ ਤੱਕ ਪਹੁੰਚੇ ਨਹੀਂ।
ਕਿਸਾਨਾਂ ਕੋਲੇ ਕਿਹੜਾ ਮੂੰਹ ਲੈ ਕੇ ਜਾਣ? ਕਿਸਾਨ ਜਦੋਂ ਜਾਂਦੇ ਆ, ਕਿਸਾਨ ਮੂੰਹ ਤੇ ਗੱਲਾਂ ਪੁੱਛਦੇ ਆ। ਸਾਡਾ ਤਾਂ ਛੱਡੋ, ਜਿਹੜੇ ਉਹਨਾਂ ਦੇ ਵਰਕਰ ਆ ਪਿੰਡਾਂ ਦੇ ਵਿੱਚ, ਤੁਸੀਂ ਦੇਖਿਆ ਪਿਛਲੇ ਦਿਨੀ ਇੱਧਰ ਜਦੋਂ ਆ ਪਿਛਲੇ ਬਠਿੰਡੇ ਜ਼ਿਲ੍ਹੇ ਦੇ ਮਹਿਮਾ ਪਿੰਡ ਹੈ, ਬੁਰਜ ਮਹਿਮਾ ਹੈ ਜਾਂ ਕਰਮਗੜ੍ਹ ਛਤਰਾ ਹੈ, ਜਿੱਥੇ ਵੱਧ ਨੁਕਸਾਨ ਹੋਇਆ, ਉੱਥੇ ਇਹਨਾਂ ਦਾ ਬੇਟਾ ਆਇਆ, ਕੀ ਹਾਲ ਹੋਇਆ ਉਹਦਾ? ਉਹਨਾਂ ਦੇ ਵਰਕਰਾਂ ਨੂੰ ਕਹਿਣਾ ਪਿਆ ਉੱਥੇ ਤੁਹਾਡੇ ਮੀਡੀਆ ਦੇ ਸਾਹਮਣੇ, ਤੁਹਾਡੇ ਮਾਈਕਾਂ ਦੇ ਸਾਹਮਣੇ ਵੀ ਯਾਰ ਸਾਡੀ ਇਹਨਾਂ ਨੇ ਨੀਵੀਂ ਪਵਾਤੀ, ਵੀ ਅਸੀਂ ਕਿਹੜਾ ਮੂੰਹ ਲੈ ਕੇ ਇਹਨਾਂ ਕੋਲੇ ਖੜ ਗਏ, ਸਾਡੇ ਤਾਂ ਛਿੱਤਰ ਮਾਰਦੇ ਆ ਲੋਕ, ਤੁਸੀਂ ਸਾਡੀ ਬਾਤ ਵੀ ਨਹੀਂ ਪੁੱਛੀ। ਹਜੇ ਮੁਆਵਜ਼ਾ ਦੇਣਾ ਤਾਂ ਦੂਰ ਦੀ ਗੱਲ ਆ, ਉਹ ਐਂ ਕਹਿ ਰਹੇ ਆ, ਔਨ ਰਿਕਾਰਡ ਆ ਸਾਰੀ ਗੱਲ, ਉਹ ਤੁਹਾਡੇ ਮਾਈਕਾਂ 'ਚ ਕਹਿ ਰਹੇ ਆ ਵੀ ਇਹਨਾਂ ਨੇ ਬਾਤ ਵੀ ਨਹੀਂ ਪੁੱਛੀ। ਦੂਜੀਆਂ ਵਿਰੋਧੀ ਧਿਰਾਂ ਇੱਥੇ ਆ ਤਾਂ ਗਈਆਂ, ਭਾਵੇਂ ਨਕਲੀ ਹੇਜ ਹੀ ਕਰ ਗਈਆਂ, ਕਿਉਂਕਿ ਭਲੇ ਮਾਨਸ ਤਾਂ ਉਹ ਵੀ ਨਹੀਂ, ਪਰ ਇਹ ਤਾਂ ਆਏ ਤੱਕ ਵੀ ਨਹੀਂ ਸਾਡੀ ਬਾਤ ਨਹੀਂ ਪੁੱਛੀ। ਆਈ ਹੁਣ ਪਰਸੋਂ ਸਾਡੇ ਪਿੰਡ ਖੁੱਡੀਆਂ ਦਾ ਬੇਟਾ ਗਿਆ, ਅਸੀਂ ਉੱਥੇ ਸੌ ਬੰਦੇ 'ਚ ਸੱਤ ਦੇ ਵਿੱਚ ਉਹਦੇ ਨਾਲ ਬਹਿਸ ਕੀਤੀ ਹੈ। ਉਹਦੇ ਵਰਕਰਾਂ ਨੇ ਕਿਹਾ ਵੀ ਸਿਰੇ ਤੋਂ ਲੈ ਕੇ ਜਿਵੇਂ ਤੁਹਾਡੇ ਲੋਕਾਂ ਤੇ ਮਤਲਬ ਉਹਨਾਂ ਨੇ ਭਰੋਸਾ ਦਿੱਤਾ ਸੀਗਾ, ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ, ਤੁਹਾਡੀ ਝੋਲੀ ਜਿੱਤ ਪਾਈ ਹੈ, ਪਰ ਤੁਸੀਂ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰੇ, ਅਸੀਂ ਲੋਕਾਂ ਨਾਲ ਖੜੇ ਹਾਂ। ਅਸੀਂ ਸੋਸ਼ਲ ਮੀਡੀਆ ਤੇ ਪੈ ਰਹੇ ਰੋਜ਼ ਕਰਕੇ। ਇਸ ਕਰਕੇ ਖੁੱਡੀਆਂ ਸਾਹਿਬ ਕਿਹੜੇ ਮੂੰਹ ਲੈ ਕੇ ਮੱਥੇ ਲੱਗਣ, ਖੁੱਡੀਆਂ ਸਾਹਿਬ ਨੂੰ ਸਵਾਲ ਆਉਣਾ ਪੈਂਦਾ। ਹੁਣ ਕੱਲ ਅਚਨਚੇਤ ਸਵਾਲ ਬਣ ਜਾਂਦੇ ਆ, ਉੱਥੇ ਜਾ ਵੜੇ, ਇਹ ਗੱਲ ਉੱਥੇ ਵੀ ਚੱਲੀ। ਲੋਕ ਤਾਂ ਦੁਖੀ ਹੁਣ, ਆਪਦੀ ਦੁੱਖ ਚੋਂ ਗੱਲ ਕੱਢਣੀ ਆ। ਹੁਣ ਉੱਥੇ ਜਾ ਵੜੇ ਜਿੱਥੇ ਸਾਰਾ ਕੁਝ ਮਾਰਿਆ ਪਿਆ ਉਹਨਾਂ ਦਾ, ਲੋਕ ਦੁਖੀ ਹੋਏ, ਫਿਰ ਭਾਈ ਔਖੇ ਵੀ ਬੋਲਦੇ ਉਹਨਾਂ ਨੂੰ, ਫਿਰ ਇਹ ਔਖ ਜਤਾਉਂਦੇ ਉਹਦੇ 'ਚ। ਫਿਰ ਤੁਹਾਡੇ ਵਾਲੇ ਮੀਡੀਆ ਤੇ ਜੇ ਕੋਈ ਜਿਤਾਉ ਸਹੀ ਗੱਲ ਦਿਖਾਉਂਦਾ, ਜਿਹੜਾ ਤੁਹਾਡਾ ਫਰਜ਼ ਹੈ, ਤੁਸੀਂ ਤਾਂ ਆਪਦਾ ਫਰਜ਼ ਨਿਭਾ ਰਹੇ ਹੋ, ਲੋਕਾਂ ਦੀ ਗੱਲ ਸਰਕਾਰ ਤੱਕ, ਸਰਕਾਰ ਦੀ ਗੱਲ ਲੋਕਾਂ ਤੱਕ, ਤੁਸੀਂ ਤਾਂ ਇੱਕ ਵਿਚਾਲੇ ਥੰਮ ਦਾ ਕੰਮ ਕਰਦੇ ਹੋ। ਤੁਹਾਡੇ ਤੇ ਵੀ ਔਖੇ ਹੋ ਜਾਂਦੇ ਆ ਵੀ ਤੁਸੀਂ ਸਾਡੀ ਸਹੀ ਗੱਲ ਕਿਉਂ ਚਲਾਤੀ। ਕਿਸੇ ਇੱਕ ਪੱਤਰਕਾਰ ਦਾ ਮਾਈਕ ਵੀ ਖੁੱਡੀਆਂ ਸਾਹਿਬ ਨੇ ਇੱਧਰ ਪਾਸੇ ਕਰਿਆ, ਉਹਦੇ ਤੇ ਅਸੀਂ ਬਹੁਤ ਰੋਸ ਜਤਾਇਆ। ਬਾਅਦ ਦੇ ਵਿੱਚ ਭਾਵੇਂ ਉਹਨਾਂ ਨੇ ਕੱਲ ਜਦੋਂ ਅਸੀਂ ਇੱਥੇ ਗੱਲ ਕਰੀ ਆ, ਉਹਨੇ ਮਹਿਸੂਸ ਵੀ ਕੀਤਾ ਆਪਦੇ ਉਹਨਾਂ ਦੇ ਬੇਟਾ ਨੇ ਵੀ ਇਹ ਕਿਤੇ ਗਲਤਫਹਿਮੀ ਹੋ ਗਈ ਸਾਨੂੰ, ਇਸ ਕਿਸਮ ਦਾ ਨਾਂ ਸਾਡਾ ਉਸ ਤਰ੍ਹਾਂ ਦਾ ਨਾ ਕੋਈ ਇਸ ਤਰ੍ਹਾਂ ਦਾ ਹੈਗਾ। ਉਹ ਇਸ ਕਰਕੇ ਨਹੀਂ ਮੱਥੇ ਲੱਗ ਰਹੇ ਵੀ ਇਹਨਾਂ ਕੋਲੇ ਪੱਲੇ ਨਹੀਂ। ਹੁਣ ਮੰਡੀਆਂ ਦੇ ਵਿੱਚ ਇਹ ਕਹਿੰਦੇ ਇੱਕ ਅਪ੍ਰੈਲ ਤੋਂ ਖਰੀਦ ਸ਼ੁਰੂ ਕਰਾਂਗੇ ਅਸੀਂ। ਅੱਜ ਆਪਾਂ ਇੱਕੀ ਅਪ੍ਰੈਲ 'ਚ ਖੜੇ ਆ, ਮੰਡੀਆਂ 'ਚ ਲੋਕ ਲੋਕ ਰੁਲੀ ਜਾਂਦੇ ਆ, ਕਿਤੇ ਬਾਰਦਾਨਾ ਨਹੀਂ। ਤੇ ਐਵੇਂ ਆਹ ਸਿੱਲ ਦਾ ਬਹਾਨਾ ਬਣਾ ਲਿਆ, ਕਦੇ ਕੋਈ ਬਹਾਨਾ ਬਣਾ ਲਿਆ। ਹੁਣ ਇੰਨਾ ਚਿਰ ਜੇ ਲੋਕ ਭਲਾ ਲੋਕ ਜਦੋਂ ਆ ਕੇ ਕਿਉਂ ਨਹੀਂ ਸਵਾਲ ਕਰਨਗੇ, ਮੰਡੀਆਂ ਦਾ ਸਵਾਲ ਵੀ ਕਰਨਗੇ। ਇਸ ਕਰਕੇ ਖੁੱਡੀਆਂ ਸਾਹਿਬ ਲੋਕਾਂ ਦੇ ਮੱਥੇ ਲੱਗਣ, ਕਿਹੜੀ ਗੱਲ ਕਰਕੇ ਲੱਗਣ, ਉਹਨਾਂ ਕੋਲੇ ਜਵਾਬ ਹੈ ਨਹੀਂ ਕੋਈ। ਟਾਲਾ ਵੱਟਦੇ ਆ, ਪਰ ਤੁਹਾਡੇ ਮਾਧਿਅਮ ਰਾਹੀਂ ਖੁੱਡੀਆਂ ਸਾਹਿਬ ਨੂੰ ਅਸੀਂ ਕਹਾਂਗੇ ਵੀ ਨਹੀਂ, ਲੋਕਾਂ ਦੇ ਮੱਥੇ ਲੱਗਣਾ ਪੈਣਾ। ਤੇ ਤੁਸੀਂ ਤਾਂ ਕਹਿੰਦੇ ਹੋ ਲੋਕ ਵੱਡੇ ਹੁੰਦੇ ਆ, ਜੇ ਲੋਕ ਵੱਡੇ ਹੁੰਦੇ ਆਓ ਲੋਕਾਂ ਦੀ ਕਚਹਿਰੀ 'ਚ, ਜਿਹੜੇ ਗਾਂ ਘਾਟਾਂ ਵਾਧਾ ਰਹੀਆਂ ਲੋਕਾਂ ਤੋਂ ਮਾਫੀ ਮੰਗੋ। ਅੱਗੇ ਵਾਸਤੇ ਲੋਕਾਂ ਦੇ ਨੁਮਾਇੰਦੇ ਬਣ ਕੇ, ਤੁਹਾਨੂੰ ਨੁਮਾਇੰਦੇ ਬਣ ਕੇ ਭੇਜਿਆ ਸਰਕਾਰ ਕੋਲੇ। ਇੱਕ ਬੜੀ ਉਦਾਹਰਨ ਦਿੱਤੀ ਉਹਨੇ ਖੁੱਡੀਆਂ ਸਾਹਿਬ ਦੇ ਬੇਟੇ ਨੇ ਵੀ ਇੱਕ ਵਾਰੀ ਜਦੋਂ ਦੇਵੀ ਲਾਲ ਮੁੱਖ ਮੰਤਰੀ ਬਣਿਆ ਹਰਿਆਣੇ ਦਾ, ਇਹਨਾਂ ਨੇ ਹਰਿਆਣਾ ਦੇ ਤੇ ਪੰਜਾਬ ਦਾ ਸਾਂਝਾ ਸਮਾਗਮ ਕੀਤਾ ਵੀ ਕਹਿੰਦਾ ਮੈਨੂੰ ਬੜੀ ਗੱਲ ਚੱਲੀ, ਕਿਉਂਕਿ ਜਿਹੜੇ ਬਾਦਲ ਸਾਹਿਬ ਸੀ ਕਹਿੰਦੇ ਠਰਮੇ ਨਾਲ ਚੱਲਣ ਵਾਲੇ ਸੀ। ਦੇਵੀ ਲਾਲ ਨੇ ਉੱਥੋਂ ਦੇ ਡੀਸੀ ਨੂੰ, ਐਡਮਿਨਿਸਟ੍ਰੇਸ਼ਨ ਨੂੰ ਇਹ ਕਿਹਾ ਵੀ ਦੇਖੋ ਤੁਸੀਂ ਹੁਣ ਮੇਰੇ ਨੌਕਰ ਹੋ, ਪਰ ਮੈਂ ਨਾ ਪਬਲਿਕ ਦਾ ਨੌਕਰ, ਜਿਵੇਂ ਪਬਲਿਕ ਹੁਕਮ ਕਰੂਗੀ ਮੈਂ ਤੁਹਾਨੂੰ ਹੁਕਮ ਕਰੂੰਗਾ, ਇਹ ਇਹ ਹੁਕਮ ਅਦੂਲੀ ਨਹੀਂ ਹੋਣੀ ਚਾਹੀਦੀ। ਹੁਣ ਇਸ ਗੱਲ ਤੇ ਆ ਜਾਣ, ਇਹ ਹੁਣ ਕਿਹੜੇ ਮੱਥੇ ਲੱਗਣ? ਆਹ ਕਾਰਨ ਹੈ ਲੋਕਾਂ ਤੇ ਜਿੰਨੇ ਵਾਅਦੇ ਦਾ ਕਰ ਵਹਿੰਦੇ ਆ, ਇਹ ਮੁੜ ਕੇ ਪੂਰੇ ਉਤਰਿਆ ਨਹੀਂ ਜਾਂਦਾ, ਉਹਦੇ ਤੋਂ ਫਿਰ ਮੱਥੇ ਲੱਗਣ ਜਾਂਦੇ ਆ, ਫਿਰ ਪੁਲਿਸ ਦੀਆਂ ਧਾੜਾਂ ਤੇ ਉਹ ਬਾੜਾਂ ਬਣਾਉਂਦੇ ਆ, ਇਸ ਕਰਕੇ ਉਹ ਮੱਥੇ ਨਹੀਂ ਲੱਗ ਸਕਦਾ।
ਧੰਨਵਾਦ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਹੈ ਤੇ ਜਿਹੜਾ ਤੁਹਾਡੇ ਮਾਮਲਾ ਕਿੰਨੀ ਕੁ
ਮੇਰਾ ਨਾਮ ਬਸੰਤ ਸਿੰਘ ਕੋਠਾ ਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਅੱਗੇ ਇੱਕ ਆਪਣਾ ਕਣਕ ਨੂੰ ਅੱਗ ਲੱਗੀ, ਕਿੰਨੀ ਕੁ ਏਕੜ ਮੱਚੀ ਹੈ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ?
ਘੁੱਦੇ ਦੇ ਵਿੱਚ ਪਿਛਲੇ ਦਿਨਾਂ 'ਚ ਜਣੇ ਅੱਜ ਤੋਂ ਪਰਸੋਂ ਸ਼ਾਮ ਨੂੰ ਤਿੰਨ ਸਾਢੇ ਤਿੰਨ ਵਜੇ ਬਿਜਲੀ ਦੇ ਸਪਾਰਕ ਦੇ ਨਾਲ ਮਤਲਬ ਜੋ ਕਣਕ ਨੂੰ ਅੱਗ ਲੱਗੀ ਹੈ, ਉਹਦੇ ਨਾਲ ਬਹੁਤ ਭਾਰੀ ਤੇ ਬਹੁਤ ਵੱਡਾ ਨੁਕਸਾਨ ਹੋਇਆ। ਜਣੇ ਜਦੋਂ ਐ ਸੀ ਵੀ ਯਾਰ ਵੱਢ ਕੇ ਕੱਲ ਨੂੰ, ਕਿਉਂਕਿ ਉਹ ਕਿਸਾਨ ਖੁਦ ਜਿਹਦੇ ਖੇਤ 'ਚ ਅੱਗ ਲੱਗੀ ਹੈ, ਉਹ ਪਾਸਿਆਂ ਤੋਂ ਮਤਲਬ ਕਣਕ ਦੇ ਸਿੱਟੇ ਜਿਹੜੇ ਪਾਸੇ ਆਸੇ ਵੱਟਾਂ ਤੋਂ ਪਾਸੇ ਹੁੰਦੇ ਆ ਉਹ ਵੱਢ ਰਿਹਾ ਸੀ ਵੀ ਸੁਬਾਹ ਕਮੈਨ ਲਾ ਕੇ ਇਹਨੂੰ ਮਤਲਬ ਇਹਦੀ ਕਟਾਈ ਕਰਾ ਕੇ ਅਸੀਂ ਇਹਨੂੰ ਮਤਲਬ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ ਜਾਂ ਖਾਣ ਵਾਸਤੇ ਘਰੇ ਰੱਖਾਂਗੇ। ਪਰ ਉਹਦੇ ਦੇ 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 ਮਤਲਬ ਇਹ ਬਿਜਲੀ ਦਾ ਸਪਾਰਕ ਹੋਣ ਕਰਕੇ ਮਤਲਬ ਅੱਗ ਭੜਕੀ ਹੈ। ਹਵਾ ਤੇਜ਼ ਹੋਣ ਕਰਕੇ ਅੱਗ ਦੀ ਸਪੀਡ ਇੰਨੀ ਸੀ ਵੀ ਮਤਲਬ ਬੁਝਾਉਣ ਵਾਲੇ ਭਾਵੇਂ ਹਜ਼ਾਰਾਂ ਦੀ ਗਿਣਤੀ, ਸੈਂਕੜਿਆਂ ਦੀ ਗਿਣਤੀ 'ਚ ਉੱਥੇ ਸਾਡੇ ਕਿਸਾਨ ਨੌਜਵਾਨ ਜੋ ਵੀ ਉਹਨਾਂ ਦੇ ਹੱਥ 'ਚ ਆਇਆ ਲੈ ਕੇ ਆਇਆ, ਪਰ ਉਹਦੇ ਬਾਵਜੂਦ ਵੀ ਮਤਲਬ ਅੱਗ ਹੈ ਜਿਹੜੀ ਉਹਦੀ ਸਪੀਡ ਇੰਨੀ ਤੇਜ਼ ਹੋਣ ਕਰਕੇ ਮਤਲਬ ਘੱਟੋ ਘੱਟ ਪੰਜਾਹ ਪਚਵੰਜਾ ਏਕੜ ਕਣਕ ਆ ਜਿਹੜੀ ਸੜ ਕੇ ਸੁਆਹ ਹੋਈ ਹੈ। ਅਸੀਂ ਮਤਲਬ ਇਹ ਸਮਝਦੇ ਹਾਂ ਵੀ ਪੱਕੀ ਹੋਈ ਜਦੋਂ ਫਸਲ ਤੇ ਇਸ ਤਰੀਕੇ ਦੀ ਭਿਆਨਕ ਕੋਈ ਘਟਨਾ ਵਾਪਰਦੀ ਹੈ, ਉਹਨਾਂ ਪਰਿਵਾਰਾਂ ਦਾ, ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਤੇ ਮਨਾਂ ਤੇ ਕੀ ਬੀਤਦਾ ਹੋਊ।
ਬਾਈ ਗੁਰਦੇਵ ਖੜੇ ਕੀ ਢਾਣੀ ਕੋਲੇ, ਉਧਰ ਆ ਜਾਓ ਬਈ। ਪਿੰਡ ਨੂੰ ਬੇਨਤੀ ਕਰਦਾ, ਟੇਲਾਂ ਵਾਲੀ ਸਾਈਡ ਅਮਰੀਕੇ ਕੇ ਖੇਤ ਕੋਲੇ ਤਾਰੀ ਟਮਾਣੇ ਕੇ ਬਾਹਰ ਜਾ ਬਾਈ ਜਿਆਦੇ, ਉੱਥੇ ਆ ਜਾਓ।
ਉਹਨਾਂ ਦੇ ਇੱਕ ਮਿੰਟਾਂ ਸਕਿੰਟਾਂ 'ਚ ਹੀ ਜਿਹੜੇ ਸੁਪਨੇ ਸੜ ਕੇ ਸੁਆਹ ਹੋ ਗਏ, ਕਿਉਂਕਿ ਹਰੇਕ ਪਰਿਵਾਰ ਨੂੰ ਝਾਕ ਹੁੰਦੀ ਆ ਵੀ ਸਾਡੇ ਘਰੇ ਦੋ ਮਣ ਦਾਣੇ ਆਉਣਗੇ, ਕੋਈ ਅਸੀਂ ਕਿਸੇ ਕਿਸਮ ਦਾ ਧੀ ਦਾ ਵਿਆਹ ਵਗੈਰਾ ਕਰ ਦਿਆਂਗੇ ਜਾਂ ਕਿਸੇ ਮਰੀਜ਼ ਮੈਂਬਰ ਦੀ ਘਰ ਦੇ ਉਹਦਾ ਇਲਾਜ ਕਰਾ ਲਾਂਗੇ ਜਾਂ ਬੱਚਿਆਂ ਦੀਆਂ ਫੀਸਾਂ ਭਰ ਲਾਂਗੇ। ਜਾਣੇ ਇਸ ਭਿਆਨਕ ਅੱਗ ਨੇ ਉਹਨਾਂ ਦੇ ਜਿਹੜੇ ਧਰੇ ਧਰਾਏ ਆ, ਸੁਪਨੇ ਅਰਮਾਨ ਆ, ਸਾੜ ਕੇ ਸੁਆਹ ਕਰਤੇ। ਇਹਨੂੰ ਲੈ ਕੇ ਇਧਰੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਪਿੰਡ ਦੇ ਸਮੁੱਚੇ ਲੋਕਾਂ ਵੱਲੋਂ ਕੱਲ ਤੋਂ ਲੈ ਕੇ ਲਗਾਤਾਰ ਥਾਣੇ ਦਾ ਉੱਥੇ ਮਤਲਬ ਬਾਹਰ ਚ ਧਰਨਾ ਲਾਈ ਬੈਠੇ ਆ। ਪ੍ਰਸ਼ਾਸਨ ਨਾਲ ਬਾਰ-ਬਾਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਉਹਦੇ ਚ ਹਜੇ ਤੱਕ ਨਿਬੜਿਆ ਕੁਛ ਨਹੀਂਗਾ।
ਬਾਈ ਗੁਰਦੇਵ ਖੋਡੇ ਕੀ ਢਾਣੀ ਕੋਲੇ ਉਧਰ ਆ ਜਾ ਬਾਈ, ਪਿੰਡ ਨੂੰ ਬੇਨਤੀ ਕਰ ਲੈ, ਟੇਲਾਂ ਵਾਲੀ ਸਾਈਡ ਅਮਰੀਕੇ ਕੇ ਖੇਤ ਕੋਲੇ ਤਾਰੀ ਟਮਾਣੇ ਕੇ ਬਾਹਰ ਜਾ ਬਾਈ, ਜਿਆਦੇ ਉੱਥੇ ਆ ਜਾਓ।
ਅਸੀਂ ਇਧਰੋਂ ਜਥੇਬੰਦੀ ਵੱਲੋਂ, ਪਿੰਡ ਦੇ ਸਮੂਹ ਲੋਕਾਂ ਵੱਲੋਂ, ਪੀੜਤ ਧਿਰ ਵੱਲੋਂ ਉਹਨਾਂ ਦੀ ਮੰਗ ਸੀ ਵੀ ਐਤਕੀ ਸੀਜ਼ਨ ਦੇ ਵਿੱਚ ਬਾਈ ਚੌਵੀ ਕੁਇੰਟਲ ਕਣਕ ਦਾ ਮਤਲਬ ਜਿਹੜਾ ਝਾੜ ਹੈ, ਇਹਦੇ ਮੁਤਾਬਕ ਪੰਜਾਹ ਬਵੰਜਾ ਪਚਵੰਜਾ ਹਜ਼ਾਰ ਮਤਲਬ ਕਣਕ ਦਾ ਜਿਹੜਾ ਮਤਲਬ ਮੁਆਵਜ਼ਾ ਬਣਦਾ ਤੇ ਸੱਤ ਅੱਠ ਹਜ਼ਾਰ ਦੀ ਘੱਟੋ ਘੱਟ ਉਹ ਇੱਕ ਏਕੜ ਚੋਂ ਤੂੜੀ ਹੈ, ਵੀ ਘੱਟੋ ਘੱਟ ਵੀ ਸਾਨੂੰ ਸੱਠ ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਦਿੱਤਾ ਜਾਵੇ, ਫੇਰ ਕਿਸਾਨਾਂ ਦੇ ਮਤਲਬ ਜ਼ਖਮਾਂ ਤੇ ਮੱਲਮ ਲੱਗਦੀ ਹੈ, ਕਿਸਾਨਾਂ ਦੀ ਮਤਲਬ ਉਹ ਮੁਆਵਜ਼ੇ ਦੀ ਭਰਪਾਈ ਹੁੰਦੀ ਹੈ। ਪਰ ਸਰਕਾਰ ਲਗਾਤਾਰ ਮੀਟਿੰਗਾਂ ਹੋਣ ਦੇ ਬਾਵਜੂਦ ਪੰਦਰਾਂ ਹਜ਼ਾਰ ਤੋਂ ਨਹੀਂ ਵੱਧ ਰਹੀ। ਪੰਦਰਾਂ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਰੁਪਇਆ ਉਹਨਾਂ ਨੇ ਕਿਸੇ ਹੋਰ ਮਤਲਬ ਪਾਸੋਂ ਕਿਹਾ ਵੀ ਅਸੀਂ ਕੋਈ ਐ ਕਰਕੇ ਬਾਈ ਤੇਈ ਹਜ਼ਾਰ ਰੁਪਇਆ ਦੇ ਦਿੰਦੇ ਆ, ਪਰ ਸ਼ਾਮ ਤੱਕ ਗੱਲ ਉੱਥੇ ਹੀ ਅੜੀ ਵੀ ਆ। ਕਿਸਾਨ ਸੱਠ ਹਜ਼ਾਰ ਦੀ ਮੰਗ ਕਰ ਰਹੇ ਆ ਤੇ ਸਰਕਾਰ ਮਤਲਬ ਘੱਟੋ ਘੱਟ ਸਾਡੇ ਹਿਸਾਬ ਨਾਲ ਤਾਂ ਹਜੇ ਪੰਦਰਾਂ ਹਜ਼ਾਰ ਤੇ ਖੜੀ ਹੈ। ਅਸੀਂ ਇਸ ਗੱਲ ਦੀ ਮਤਲਬ ਪੰਜਾਬ ਸਰਕਾਰ ਨੂੰ, ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਬਹੁਤ ਮਤਲਬ ਐਂ ਕਹਿ ਰਹੇ ਆ ਵੀ ਨਿਖੇਧੀ ਕਰਨ ਵਾਲੀ ਗੱਲ ਹੈ ਵੀ ਜਿਹੜਾ ਮਤਲਬ ਕੁਝ ਵੀ ਨਹੀਂ ਕਿਸਾਨਾਂ ਦੇ ਪੱਲੇ ਪੈ ਰਿਹਾ। ਇਸ ਕਰਕੇ ਜ਼ੋਰਦਾਰ ਮੰਗ ਹੈ, ਨਹੀਂ ਤਾਂ ਫਿਰ ਅਸੀਂ ਉੱਥੇ ਕਹਿ ਕੇ ਆਏ ਆ ਵੀ ਚੋਣਾਂ ਦਾ ਵਰਾ, ਚੋਣਾਂ ਦੇ ਦਿਨ ਹੈ, ਜਿਹੜਾ ਆਪਣੇ ਬਠਿੰਡੇ ਜ਼ਿਲ੍ਹੇ ਦਾ ਮਤਲਬ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਲੋਕ ਸਭਾ ਦਾ ਗੁਰਮੀਤ ਖੁੱਡੀਆਂ, ਉਹ ਪੰਜਾਬ ਦੀ ਕੈਬਨਿਟ 'ਚ ਵੀ ਆ, ਖੇਤੀਬਾੜੀ ਮੰਤਰੀ ਆ। ਪਹਿਲਾਂ ਵੀ ਗੜੇਮਾਰੀ ਦੇ ਦੌਰਾਨ ਉਹਦੇ ਨਾਲ ਬਾਰ-ਬਾਰ ਮੀਟਿੰਗਾਂ ਹੋ ਗਈਆਂ, ਉਹ ਵੀ ਕਿਸਾਨ ਲਗਾਤਾਰ ਚਾਰ ਤਰੀਕ ਤੋਂ ਬਠਿੰਡੇ ਦੇ ਡੀਸੀ ਦਫ਼ਤਰ ਅੱਗੇ ਬੈਠੇ ਆ, ਪਰ ਹਜੇ ਤੱਕ ਸਰਕਾਰ ਨੇ ਨਾ ਗੜੇ ਮਾਰੀ ਦੇ ਪੀੜਤਾਂ ਨੂੰ ਕੋਈ ਮੁਆਵਜ਼ਾ ਦਿੱਤਾ ਤੇ ਆਹ ਜਿਹੜੇ ਜਮੇ ਜਾਣੇ ਜਿਹਦੇ ਮਿੰਟਾਂ ਸਕਿੰਟਾਂ 'ਚ ਹੀ ਮਤਲਬ ਜਿਹੜੇ ਉਹ ਫਸਲ ਸੜ ਕੇ ਸੁਆਹ ਹੋ ਜੇ, ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਵਾਸਤੇ ਹਜੇ ਕੋਈ ਬਿਆਨ ਵੀ ਨਹੀਂ ਦਿੱਤਾ। ਦੇਣਾ ਨਾ ਦੇਣਾ ਤਾਂ ਗਾਂਹ ਵਾਲੀ ਗੱਲ ਆ। ਅਸੀਂ ਫਿਰ ਇਹ ਫੈਸਲਾ ਕਰ ਲਿਆ ਵੀ ਜੇ ਸਰਕਾਰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲੇ ਦਾ ਹੱਲ ਨਹੀਂ ਕਰਦੀ ਤੇ ਨਹੀਂ ਤਾਂ ਫਿਰ ਅਸੀਂ ਪਿੰਡਾਂ ਚ ਆ ਕੇ ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਉਮੀਦਵਾਰ ਨੂੰ ਉਸ ਨੂੰ ਭੁਗਤਣਾ ਪਊਗਾ, ਸਵਾਲ ਜਵਾਬ ਹੋਣਗੇ, ਘੇਰਾ ਘਰਾਈ ਹੋਊਗੀ। ਇਸ ਕਰਕੇ ਸਰਕਾਰ ਆ ਜਿਹੜੀ ਮੌਕੇ ਦੀ ਉਹ ਕੰਧ ਤੇ ਲਿਖਿਆ ਪੜ੍ਹ ਲੇ ਤੇ ਚੋਣਾਂ ਦਾ ਵਰਾ, ਫਿਰ ਇਹਨਾਂ ਨੂੰ ਉਸ ਕਿਸਮ ਦਾ ਮਤਲਬ ਜਲਵਾ ਦਿਖਾਵਾਂਗੇ ਜਿਹੜਾ ਯਾਦ ਰੱਖਣਗੇ।
ਇਹ ਪਿੰਡਾਂ ਵਿੱਚ ਜਾ ਕੇ ਚੋਣ ਪ੍ਰਚਾਰ ਦਾ ਕਰ ਰਿਹਾ ਕਿ ਉਹ ਪੀੜਤਾਂ ਕੋਲੇ ਕਿਤੇ ਪਹੁੰਚੇ ਨਹੀਂ ਗਏ ਕੋਈ?
ਬਿਲਕੁਲ ਜੀ, ਇਹੀ ਤਾਂ ਰੌਲਾ ਜੀ। ਅਸੀਂ ਕਹਿ ਰਹੇ ਹਾਂ ਵੀ ਕੋਈ ਬਿਆਨ ਘੱਟੋ ਘੱਟ ਖੁੱਡੀਆਂ ਸਾਹਿਬ ਇਲਾਕੇ ਦੇ ਉਮੀਦਵਾਰ ਆ, ਇਹ ਤਾਂ ਘੱਟੋ ਘੱਟ ਬਿਆਨ ਲਾ ਹੀ ਸਕਦਾ, ਜਿਨ੍ਹਾਂ ਨੇ ਪਿੰਡਾਂ ਦੇ ਲੋਕਾਂ ਤੋਂ ਵੋਟਾਂ ਲੈਣ ਗਏ, ਸੱਤਾ 'ਚ ਆਉਣ ਦੀ ਲਾਲਸਾ ਰੱਖੀ ਬੈਠੇ ਆ, ਪਰ ਹਜੇ ਤੱਕ ਮਤਲਬ ਮੁਆਵਜ਼ੇ ਵਾਲੀ ਗੱਲ ਤਾਂ ਦੂਰ, ਬਿਆਨ ਵੀ ਨਹੀਂ ਦਿੱਤਾ। ਇਹ ਬਹੁਤ ਮਾੜੀ ਗੱਲ ਆ ਸਰਕਾਰ ਵਾਸਤੇ।
ਇਹ ਵੀ ਦੱਸਿਆ ਗਿਆ ਕਿ ਉੱਥੇ ਕਿਸਾਨ, ਛੋਟੇ ਛੋਟੇ ਕਿਸਾਨ ਸੀਗੇ, ਜਿਹੜੇ ਗਰੀਬ ਕਿਸਾਨ ਹੈ, ਕਿਸੇ ਦਾ ਕਿੱਲਾ ਵੀ ਸੀ, ਕਿਸੇ ਅੱਧਾ ਕਿੱਲਾ ਵੀ, ਕਿਸੇ ਕੋਲ ਦੋ ਕਿੱਲੇ ਵੀ।
ਦੇਖੋ ਜੀ, ਉਹ ਪੰਜਾਹ ਪਚਵੰਜਾ ਏਕੜ 'ਚ ਬਾਰਾਂ ਤੇਰਾਂ ਪਰਿਵਾਰ ਆਉਂਦੇ ਆ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਉਹਦੇ 'ਚ ਕੋਈ ਪੰਦਰਾਂ ਸੋਲਾਂ ਏਕੜ ਵਾਲੇ ਵੀ ਆ, ਬਹੁਤ ਸਾਰੇ ਠੇਕੇ ਤੇ ਲਈ ਹੋਈ ਆ ਜਿਨ੍ਹਾਂ ਦੀ ਮਤਲਬ ਜ਼ਮੀਨ, ਉਹ ਵੀ ਬਹੁਤ ਸਾਰੇ ਪੀੜਤ ਕਿਸਾਨ ਆ। ਦੋ ਦੋ ਕਿੱਲਿਆਂ ਵਾਲੇ ਵੀ ਬਹੁਤ ਸਾਰੇ, ਮਤਲਬ ਚਾਰ ਪੰਜ ਪਰਿਵਾਰ ਆ ਜਿਹੜੇ ਮਤਲਬ ਬਿਲਕੁਲ ਹੀ ਗਰੀਬ ਪਰਿਵਾਰ ਆ। ਤੇ ਉਹ ਉਹਨਾਂ ਵਾਸਤੇ ਤਾਂ ਮਤਲਬ ਜਿਹੜਾ ਆਉਣ ਵਾਲਾ ਮਤਲਬ ਸਾਲ ਹੈ, ਕਿਉਂਕਿ ਸਾਲ ਬਾਅਦ ਹਾੜੀ ਦੀ ਫਸਲ ਆਉਂਦੀ ਹੈ, ਜਿਹੜਾ ਮਤਲਬ ਬੱਚਿਆਂ ਦਾ ਕੋਈ ਮਤਲਬ ਪੇਟ ਭਰਨਾ ਹੁੰਦਾ ਅਨਾਜ ਦੇ ਨਾਲ, ਉਹਨਾਂ ਵਾਸਤੇ ਵੀ ਬਹੁਤ ਮੁਸ਼ਕਲ ਵਾਲੀ ਘੜੀ ਹੈ।